ਲੋ ਜੀ, ਦੀਵਾਲੀ ਦੀ ਗੱਲ ਕਰਦੇ ਆ ਤੇ ਫਿਰ ਬੱਬੂ ਮਾਨ ਦਾ ਵਿਰੋਧ ਸ਼ੁਰੂ ਹੋ ਗਿਆ।
ਆ ਪੋਸਟਰ ਨੂੰ ਲੈ ਕੇ ਵਿਰੋਧ ਸ਼ੁਰੂ ਹੋਇਆ ਟਹਿਣਾ ਸਾਹਿਬ।
ਲੋ ਜੀ, ਪੋਸਟਰ ਦੇ ਉੱਤੇ ਲਿਖਿਆ ਜੀ ਬਲੈਕ ਦੀਵਾਲੀ।
ਜੀ।
ਇਹ ਗਾਣੇ ਦੇ ਬੋਲ ਆ, ਐਤਕੀ ਦੀਵਾਲੀ ਨੀ ਤੂੰ ਮਹਿਲਾਂ 'ਚ ਮਨਾ ਲਈ,
ਅੱਛਾ।
ਤੇ ਕੁਛ ਇਸ ਤਰੀਕੇ ਦੇ ਨਾਲ ਇਹ ਰੋਮਾਂਟਿਕ ਗਾਣਾ। ਮੈਂ ਸੋਚਿਆ, ਮੈਂ ਕਿਹਾ ਵੀ ਜਿਹੜਾ ਵਿਰੋਧ ਸ਼ੁਰੂ ਹੋਇਆ, ਜਿਹੜੇ ਬੰਦੇ ਗੱਲ ਕਹਿੰਦੇ ਆ ਬੱਬੂ ਮਾਨ ਨੂੰ ਅਸੀਂ ਹੁਣ ਪ੍ਰੋਗਰਾਮ ਨਹੀਂ ਲਾਉਣ ਦਿਆਂਗੇ, ਚੈਲੰਜ ਆ ਬੱਬੂ ਮਾਨ ਨੂੰ, ਖੁੱਲਾ ਚੈਲੰਜ ਆ।
ਚੈਲੰਜ ਹੈ ਖੁੱਲਾ।
ਮੈਂ ਕਿਹਾ ਪਤਾ ਨਹੀਂ ਕੀ ਗੱਲ ਕਰਤੀ, ਵੀ ਸ਼ਾਇਦ ਕਿਸੇ ਧਰਮ ਦੇ ਉੱਤੇ ਟਿੱਪਣੀ ਨਾ ਹੋ ਗਈ ਹੋਵੇ, ਸ਼ਾਇਦ ਕੋਈ ਅਪਸ਼ਬਦ ਮੂੰਹ ਦੇ ਵਿੱਚੋਂ ਨਿਕਲ ਨਾ ਗਿਆ ਹੋਵੇ।
ਹੂੰ
ਮੈਂ ਛੇਤੀ ਛੇਤੀ ਗਾਣਾ ਸੁਣਿਆ, ਉਹ ਮੈਂ ਦੋ ਵਾਰੀ ਤਿੰਨ ਵਾਰੀ ਗਾਣਾ ਸੁਣਿਆ, ਉਹਦੀ ਤਾਂ ਗੱਲ ਹੀ ਕੋਈ ਨਹੀਂ, ਕਿਸੇ ਧਰਮ ਦੀ ਗੱਲ ਨਹੀਂ।
ਹੂੰ
ਤੁਸੀਂ ਜਾ ਕੇ YouTube ਤੇ ਦੇਖ ਲਿਓ ਉਹਦਾ ਕੀ ਸਾਰੰਸ਼ ਕੀ ਆ। ਇੱਕ ਮੁੰਡਾ, ਉਹਨੂੰ ਉਹਦੀ ਸਹੇਲੀ, ਉਹਦੀ ਮਿੱਤਰ ਬੇਲੀ ਛੱਡ ਗਈ ਹੋਣੀ ਆ, ਦੂਰੀ ਕਿਸੇ ਕਾਰਨ ਕਰਕੇ ਪੈਦਾ ਹੋ ਗਈ।
ਹੂੰ ਚਲੋ ਹੋ ਗਈ।
ਉਹ ਇਹ ਗੱਲ ਕਹਿੰਦਾ ਵੀ ਐਤਕੀ ਦੀਵਾਲੀ ਤੂੰ ਤਾਂ ਮਹਿਲਾਂ 'ਚ ਮਨਾ ਲਈ, ਵੀ ਮੈਂ ਤਾਂ ਦੁੱਖ ਸੁੱਖ ਫੋਲਦਾ ਰਿਹਾ, ਕੁਛ ਇਸ ਤਰੀਕੇ ਦੇ ਨਾਲ, ਵੀ ਭਾਈ ਮੇਰੀ ਕਾਹਦੀ ਦੀਵਾਲੀ ਆ, ਮੇਰੀ ਤਾਂ ਕਾਲੀ ਦੀਵਾਲੀ ਆ ਜਦੋਂ ਮੇਰੀਆਂ ਖੁਸ਼ੀਆਂ ਲੁੱਟ ਕੇ ਗਈਆਂ।
ਹੂੰ ਓਕੇ।
ਉਹਦੀ ਭਾਵਨਾ ਇਹ ਆ। ਹੁਣ ਇਹਦੇ ਵਿੱਚ ਦੱਸੋ ਵੀ ਧਰਮ ਕਿੱਥੇ ਆ ਗਿਆ? ਜੇ ਇਹਦੇ 'ਚ ਧਰਮ ਆਇਆ, ਜੇ ਤੁਹਾਨੂੰ ਇਹ ਲੱਗਦਾ ਵੀ ਭਾਈ ਤਿਉਹਾਰ ਦੇ ਖਿਲਾਫ ਬੋਲਿਆ, ਫਿਰ ਮੇਰੇ ਵੀਰੋ ਪੰਜਾਬ ਦੇ ਵਿੱਚ ਐਤਕੀ ਬਹੁਤ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਨੇ ਪਹਿਲਾਂ ਹੀ ਕਿਹਾ ਸੀ ਕਿ ਅਸੀਂ ਐਤਕੀ ਕਾਲੀ ਦੀਵਾਲੀ ਮਨਾਉਣੀ ਹੈ, ਮਤਲਬ ਸਾਰੇ ਮੁਲਾਜ਼ਮ ਵੀ ਤੁਹਾਡੇ ਖਿਲਾਫ ਆ। ਜਿਹੜੇ ਐਤਕੀ ਹੜ੍ਹ ਪੀੜਤ ਆ, ਉਹ ਇਹ ਗੱਲ ਕਹਿੰਦੇ ਵੀ ਸਾਡੀ ਐਤਕੀ ਹਾਲਤ ਬਹੁਤ ਮਾੜੀ ਹੋ ਗਈ, ਸਾਡੀ ਤਾਂ ਕਾਲੀ ਦੀਵਾਲੀ ਆ। ਇਹਦਾ ਮਤਲਬ ਇਹ ਹੈ ਕਿ ਤੁਹਾਡੇ ਖਿਲਾਫ ਆ। ਆਪਾਂ ਐਵੇਂ ਢਿੱਡ 'ਚ ਕਾਨਾ ਪਾ ਕੇ ਬਹਿ ਜਾਂਦੇ ਆ। ਹਾਂ, ਜਿੱਥੇ ਬੰਦਾ ਗਲਤ ਕੰਮ ਕਰੇ ਉਹਨੂੰ ਗਲਤ ਕਹਿਣਾ ਚਾਹੀਦਾ, ਪਰ ਆਹ ਕੀ ਗੱਲ ਹੋਈ? ਅਖੇ ਜੀ ਬਲੈਕ ਦੀਵਾਲੀ ਤਾਂ ਗੱਲ ਨਹੀਂ ਹੋਣ ਦੇਣੀ ਅਸੀਂ, ਬਲੈਕ ਦੀਵਾਲੀ ਕਿਵੇਂ ਕਹੀ? ਵੀਰੋ, ਦੀਵਾਲੀ ਉਹਦੀ ਕਾਲੀ ਹੀ ਹੁੰਦੀ ਆ ਜਿਹਦੀ ਜੇਬ ਦੇ ਵਿੱਚ ਪੈਸਾ ਨਾ ਹੋਵੇ। ਦੀਵਾਲੀ ਉਹਦੀ ਕਾਲੀ ਹੀ ਹੁੰਦੀ ਹੈ ਜਿਹਦੇ ਪੀਪੇ ਦੇ ਵਿੱਚ ਆਟਾ ਨਾ ਹੋਵੇ।
ਜਿਹੜੇ ਗਰੀਬ ਦੇ ਨਿਆਣੇ ਉਹਦੇ ਮਗਰ ਪੈ ਰਹੇ ਹੋਣ ਵੀ ਸਾਨੂੰ ਦੀਵਾਲੀ ਤੇ ਨਵੇਂ ਕੱਪੜੇ ਚਾਹੀਦੇ ਨੇ, ਪਟਾਕੇ ਚਾਹੀਦੇ ਨੇ, ਖਾਣ ਨੂੰ ਵਧੀਆ ਚੀਜ਼ਾਂ ਚਾਹੀਦੀਆਂ ਨੇ, ਤੇ ਉਸ ਵਿਚਾਰੇ ਦੀ ਪਹੁੰਚ ਚੋਂ ਬਾਹਰ ਹੋਣੇ ਸਾਰੀਆਂ ਗੱਲਾਂ, ਉਹਦੇ ਲਈ ਦੀਵਾਲੀ ਕਾਲੀ ਹੋਈ ਹੁੰਦੀ।
ਜੇ ਤਨਖਾਹਾਂ ਨਾ ਮਿਲਣ, ਜੇ ਤੁਹਾਡੀ ਪੈਨਸ਼ਨ ਵੇਲੇ ਸਿਰ ਨਾ ਆਵੇ, ਦੀਵਾਲੀ ਕਾਲੀ ਹੀ ਹੁੰਦੀ ਆ।
ਜੇ ਕਿਸੇ ਦੇ ਘਰ 'ਚ ਕੋਈ ਮਰਗ ਹੋਈ ਹੋਵੇ ਤਾਂ ਦੀਵਾਲੀ ਕਾਲੀ ਹੋਈ ਹੁੰਦੀ ਹੈ।
ਤੇ ਤੁਸੀਂ ਇਸ ਗੱਲ ਨੂੰ ਸਮਝਦੇ ਹੀ ਨਹੀਂ, ਤੁਸੀਂ ਤਾਂ ਇੱਧਰ ਲਾਂਗੜ ਚੱਕ ਲਿਆ। ਅੱਜ ਕੱਲ੍ਹ ਦੌਰ ਹੋਰ ਚੱਲਿਆ ਹਰਮਨ ਜੀ, ਕਮਰੇ ਦੇ ਵਿੱਚ ਬਹਿ ਕੇ ਮੋਬਾਈਲ ਕਰ ਲਓ ਔਨ, ਛੱਡਾਂਗੇ ਨਹੀਂ ਅਸੀਂ, ਛੱਡਾਂਗੇ ਨਹੀਂ, ਇਹ ਤੁਸੀਂ ਜਾਣਦੇ ਨਹੀਂ ਅਸੀਂ ਕੌਣ ਹੁੰਨੇ ਆ।
ਇੱਕ ਗੱਲ ਭੁੱਲ ਗਏ ਤੁਸੀਂ, ਦਰਵਾਜ਼ੇ ਨੂੰ ਵੀ ਕੁੰਡੀ ਲਾ ਲੈਂਦੇ ਨੇ ਕਈ।
ਹਾਂ, ਦਰਵਾਜ਼ੇ ਨੂੰ ਕੁੰਡੀ ਲਾ ਲੈਂਦੇ ਵੀ ਕੋਈ ਅੰਦਰ ਨਾ ਆਵੇ।
ਅੜਿੰਗਣਾ ਬੰਦ ਕਰੋ, ਸਾਰੇ ਹੀ ਧਰਮਾਂ ਦਾ ਬਹੁਤ ਸਤਿਕਾਰ। ਦੀਵਾਲੀ ਨੂੰ ਸਾਰੇ ਹੀ ਰਲ ਕੇ ਮਨਾਉਂਦੇ, ਦੀਵਾਲੀ ਦੀ ਖੂਬਸੂਰਤੀ ਇਹ ਆ, ਹਿੰਦੂ ਭਾਈਚਾਰਾ ਬਹੁਤ ਸਤਿਕਾਰਯੋਗ ਆ।
ਇੱਕ ਨਾ ਹੂੰ
ਪਰ ਇਸ ਗਾਣੇ ਦੇ ਵਿੱਚ ਹਰਮਨ ਜੀ ਕੋਈ ਧਾਰਮਿਕ ਗੱਲ ਨਹੀਂ ਗੀ। ਮੈਂ ਕੋਈ ਵਕਾਲਤ ਨਹੀਂ ਕਰਦਾ, ਜੋ ਦਿਸ ਰਿਹਾ ਮੈਂ ਤਾਂ ਉਹਦੇ ਮੁਤਾਬਕ ਕਹਿਣਾ।
ਨਾਲੇ ਇੱਕ ਨਾ ਬੇਨਤੀ ਹੈ ਸਾਰਿਆਂ ਨੂੰ, ਹਿੰਦੂ ਧਰਮ ਕੱਲਾ ਕਿਸੇ ਇੱਕ ਸ਼ਖਸ ਦਾ ਨਹੀਂ ਹੈ, ਸਿੱਖ ਧਰਮ ਵੀ ਕੱਲਾ ਕਿਸੇ ਇੱਕ ਬੰਦੇ ਦਾ ਨਹੀਂ ਹੈ, ਮੁਸਲਿਮ ਧਰਮ, ਈਸਾਈ ਧਰਮ, ਜੈਨ ਧਰਮ, ਜਿੰਨੇ ਵੀ ਧਰਮ ਨੇ ਉਹ ਕਿਸੇ ਇੱਕ ਬੰਦੇ ਦੇ ਨਹੀਂ, ਉਹ ਸਾਰਿਆਂ ਦੇ ਨੇ ਤੇ ਸਾਰਿਆਂ ਦੇ ਸਾਂਝੇ ਨੇ।
ਹਾਂ ਹੂੰ
ਹਰ ਚੀਜ਼ ਨੂੰ ਧਰਮ ਦੀ ਰੰਗਤ ਦੇਣਾ ਬੰਦ ਕਰੋ।
ਹੂੰ
ਅੱਗੇ ਪੰਜਾਬ ਨੇ ਬਹੁਤ ਕੁਝ ਹੰਢਾਇਆ, ਪੰਜਾਬੀਆਂ ਨੇ ਬਹੁਤ ਕੁਝ ਹੰਢਾਇਆ। ਆਪਾਂ ਜੇ ਪਿਆਰ ਦਾ ਸੁਨੇਹਾ ਨਹੀਂ ਦੇ ਸਕਦੇ ਤਾਂ ਨਫ਼ਰਤ ਦਾ ਸੁਨੇਹਾ ਦੇਣਾ ਬੰਦ ਕਰੀਏ, ਬਹੁਤ ਹੋ ਗਿਆ।
ਹੂੰ
ਆਪਾਂ ਹਰ ਗੱਲ ਨੂੰ ਮੁੱਦਾ ਜਿਹੜਾ ਉਹ ਘੁਮਾ ਕੇ ਧਰਮ ਤੇ ਲਿਆਉਣਾ ਹੁੰਦਾ, ਕਿਉਂ ਬਈ?
ਸਿਰਫ ਆਪਾਂ ਆਪ ਦੀ ਖਬਰ ਬਣਾਉਣ ਦੇ ਲਈ ਵੀ ਮੇਰੀ ਖਬਰ ਬਣ ਜੇ, ਮੈਂ ਲੋਕਾਂ ਦੇ ਨਜ਼ਰ ਦੇ ਵਿੱਚ ਆ ਜਾ। ਤੁਸੀਂ ਐ ਕਰੋ, ਜਿਨ੍ਹਾਂ ਨੇ ਇਹ ਬਲੈਕ ਦੀਵਾਲੀ ਦੇ ਉੱਤੇ ਟਿੱਪਣੀਆਂ ਕੀਤੀਆਂ ਨਾ ਵੀ ਭਾਈ ਛੱਡਾਂਗੇ ਨਹੀਂ, ਇਹਨੂੰ ਪ੍ਰੋਗਰਾਮ ਨਹੀਂ ਦੇਣੇ, ਇਹਦਾ ਐ ਕਰ ਦਿਆਂਗੇ, ਤੁਸੀਂ ਆਪਦੀ ਪੋਸਟ ਦੇ ਥੱਲੇ ਕਮੈਂਟ ਵੇਖ ਲਓ, ਗੱਲਾਂ ਛੱਡੋ।
ਸਭ ਤੋਂ ਵੱਡੀ ਗੱਲ ਇਹ ਟਹਿਣਾ ਸਾਹਿਬ, ਮੈਂ ਆਪਣੀ ਜ਼ਿੰਦਗੀ 'ਚ ਬਲੈਕ ਦੀਵਾਲੀ ਸ਼ਬਦ ਪਹਿਲੀ ਵਾਰ ਨਹੀਂ ਸੁਣਿਆ ਕੋਈ, ਇਹ ਬਹੁਤ ਵਾਰ ਸੁਣਿਆ ਇਹ ਪਹਿਲਾਂ ਵੀ।
ਦਸ ਸਾਲਾਂ ਤੋਂ ਤਾਂ ਮੈਂ ਪੜ੍ਹਦਾ, ਜਦੋਂ ਦਸ ਸਾਲਾਂ ਤੋਂ ਖਬਰਾਂ ਪੜ੍ਹਦੇ ਆ ਨਾ, ਉਦੋਂ ਇਹ ਗੱਲ ਕਹਿੰਦੇ ਜੀ ਕਿ ਐਤਕੀ ਕਾਲੀ ਦੀਵਾਲੀ ਫਲਾਣੇ ਫਲਾਣੇ ਮੁਲਾਜ਼ਮ ਵਰਗ ਨੇ ਮਨਾਈ।
ਜੀ।
ਉਹਨਾਂ ਨੇ ਐਲਾਨ ਕੀਤਾ ਸਰਕਾਰੀ ਨੀਤੀਆਂ ਦੇ ਖਿਲਾਫ ਕਾਲੀ ਦੀਵਾਲੀ ਮਨਾਉਣ ਦੀ ਗੱਲ ਕੀਤੀ,
ਹਾਂ, ਉਦੋਂ ਤਾਂ ਕੋਈ ਨਹੀਂ ਬੋਲੇ ਤੁਸੀਂ।
ਉਦੋਂ ਖਬਰ ਨਹੀਂ ਬਣਦੀ।
ਹੱਦ ਹੁੰਦੀ ਕਿਸੇ ਚੀਜ਼ ਦੀ, ਹਰ ਗੱਲ ਨੂੰ ਘੁਮਾ ਕੇ ਧਰਮ ਤੇ ਲਿਆਓ। ਔਰ ਉਹੋ ਜਿਹੇ ਲੋਕ ਆ ਜਿਹੜੇ ਇਹਨਾਂ ਦੇ ਮਗਰ ਲੱਗ ਜਾਂਦੇ, ਮੈਨੂੰ ਤਾਂ ਉਹਨਾਂ ਦੀ ਨਹੀਂ ਸਮਝ ਆਉਂਦੀ। ਜਿਹੜੀ ਵਾਜਬ ਗੱਲ ਆ ਉਹਦੇ ਤੇ ਤੱਥਾਂ ਦੇ ਤਹਿਤ ਤੁਸੀਂ ਜ਼ਰੂਰ ਗੱਲ ਕਰੋ। ਜੇਕਰ ਕੋਈ ਕਿਸੇ ਧਰਮ ਨੂੰ ਮਾੜਾ ਚੰਗਾ ਕਹਿੰਦਾ ਹੈ, ਜ਼ਰੂਰ ਵਿਰੋਧ ਕਰਨਾ ਚਾਹੀਦਾ, ਪਰ ਇਹ ਥੋੜੀ ਹੈ ਤੁਸੀਂ ਹਰ ਗੱਲ ਨੂੰ ਉੱਧਰ ਮੋੜਾ ਦੇ ਦੇਣਾ।
ਉਹ ਵਿਹਲੇ ਆ ਨਾ ਹਰਮਨ ਜੀ, ਅਸਲ ਦੇ ਵਿੱਚ ਵਿਹਲੇ ਆ। ਲਓ ਜੀ, ਦੀਵਾਲੀ ਦੀ ਗੱਲ ਕਰਦੇ ਆ ਤੇ ਫਿਰ ਬੱਬੂ ਮਾਨ ਦਾ ਵਿਰੋਧ ਸ਼ੁਰੂ ਹੋ ਗਿਆ।
ਆ ਪੋਸਟਰ ਨੂੰ ਲੈ ਕੇ ਵਿਰੋਧ ਸ਼ੁਰੂ ਹੋਇਆ ਟਹਿਣਾ ਸਾਹਿਬ।
ਲਓ ਜੀ, ਪੋਸਟਰ ਦੇ ਉੱਤੇ ਲਿਖਿਆ ਜੀ ਬਲੈਕ ਦੀਵਾਲੀ।
ਜੀ।
ਇਹ ਗਾਣੇ ਦੇ ਬੋਲ ਆ, ਐਤਕੀ ਦੀਵਾਲੀ ਨੀ ਤੂੰ ਮਹਿਲਾਂ 'ਚ ਮਨਾ ਲਈ,
ਅੱਛਾ,
ਤੇ ਕੁਛ ਇਸ ਤਰੀਕੇ ਦੇ ਨਾਲ ਇਹ ਰੋਮਾਂਟਿਕ ਗਾਣਾ। ਮੈਂ ਸੋਚਿਆ, ਮੈਂ ਕਿਹਾ ਵੀ ਜਿਹੜਾ ਵਿਰੋਧ ਸ਼ੁਰੂ ਹੋਇਆ, ਜਿਹੜੇ ਬੰਦੇ ਗੱਲ ਕਹਿੰਦੇ ਆ ਬੱਬੂ ਮਾਨ ਨੂੰ ਅਸੀਂ ਹੁਣ ਪ੍ਰੋਗਰਾਮ ਨਹੀਂ ਲਾਉਣ ਦਿਆਂਗੇ, ਚੈਲੰਜ ਆ ਬੱਬੂ ਮਾਨ ਨੂੰ, ਖੁੱਲਾ ਚੈਲੰਜ ਆ।
ਚੈਲੰਜ ਹੈ ਖੁੱਲਾ।
ਮੈਂ ਕਿਹਾ ਪਤਾ ਨਹੀਂ ਕੀ ਗੱਲ ਕਰਤੀ, ਵੀ ਸ਼ਾਇਦ ਕਿਸੇ ਧਰਮ ਦੇ ਉੱਤੇ ਟਿੱਪਣੀ ਨਾ ਹੋ ਗਈ ਹੋਵੇ, ਸ਼ਾਇਦ ਕੋਈ ਅਪਸ਼ਬਦ ਮੂੰਹ ਦੇ ਵਿੱਚੋਂ ਨਿਕਲ ਨਾ ਗਿਆ ਹੋਵੇ।
ਹੂੰ
ਮੈਂ ਛੇਤੀ ਛੇਤੀ ਗਾਣਾ ਸੁਣਿਆ, ਉਹ ਮੈਂ ਦੋ ਵਾਰੀ ਤਿੰਨ ਵਾਰੀ ਗਾਣਾ ਸੁਣਿਆ, ਉਹਦੀ ਤਾਂ ਗੱਲ ਹੀ ਕੋਈ ਨਹੀਂ, ਕਿਸੇ ਧਰਮ ਦੀ ਗੱਲ ਨਹੀਂ।
ਹੂੰ
ਤੁਸੀਂ ਜਾ ਕੇ YouTube ਤੇ ਦੇਖ ਲਿਓ ਉਹਦਾ ਕੀ ਸਾਰੰਸ਼ ਕੀ ਆ। ਇੱਕ ਮੁੰਡਾ, ਉਹਨੂੰ ਉਹਦੀ ਸਹੇਲੀ, ਉਹਦੀ ਮਿੱਤਰ ਬੇਲੀ ਛੱਡ ਗਈ ਹੋਣੀ ਆ, ਦੂਰੀ ਕਿਸੇ ਕਾਰਨ ਕਰਕੇ ਪੈਦਾ ਹੋ ਗਈ।
ਹੂੰ ਚਲੋ ਹੋ ਗਈ।
ਉਹ ਇਹ ਗੱਲ ਕਹਿੰਦਾ ਵੀ ਐਤਕੀ ਦੀਵਾਲੀ ਤੂੰ ਤਾਂ ਮਹਿਲਾਂ 'ਚ ਮਨਾ ਲਈ, ਵੀ ਮੈਂ ਤਾਂ ਦੁੱਖ ਸੁੱਖ ਫੋਲਦਾ ਰਿਹਾ ਕੁਛ ਇਸ ਤਰੀਕੇ ਦੇ ਨਾਲ, ਵੀ ਭਾਈ ਮੇਰੀ ਕਾਹਦੀ ਦੀਵਾਲੀ ਆ, ਮੇਰੀ ਤਾਂ ਕਾਲੀ ਦੀਵਾਲੀ ਹੈ ਜਦੋਂ ਮੇਰੀਆਂ ਖੁਸ਼ੀਆਂ ਲੁੱਟ ਕੇ ਗਈਆਂ।
ਹੂੰ ਓਕੇ।
ਉਹਦੀ ਭਾਵਨਾ ਇਹ ਆ। ਹੁਣ ਇਹਦੇ ਵਿੱਚ ਦੱਸੋ ਵੀ ਧਰਮ ਕਿੱਥੇ ਆ ਗਿਆ? ਜੇ ਇਹਦੇ 'ਚ ਧਰਮ ਆਇਆ, ਜੇ ਤੁਹਾਨੂੰ ਇਹ ਲੱਗਦਾ ਵੀ ਭਾਈ ਤਿਉਹਾਰ ਦੇ ਖਿਲਾਫ ਬੋਲਿਆ, ਫਿਰ ਮੇਰੇ ਵੀਰੋ ਪੰਜਾਬ ਦੇ ਵਿੱਚ ਐਤਕੀ ਬਹੁਤ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਨੇ ਪਹਿਲਾਂ ਹੀ ਕਿਹਾ ਸੀ ਕਿ ਅਸੀਂ ਐਤਕੀ ਕਾਲੀ ਦੀਵਾਲੀ ਮਨਾਉਣੀ ਹੈ। ਮਤਲਬ ਸਾਰੇ ਮੁਲਾਜ਼ਮ ਵੀ ਤੁਹਾਡੇ ਖਿਲਾਫ ਆ। ਜਿਹੜੇ ਐਤਕੀ ਹੜ੍ਹ ਪੀੜਤ ਆ, ਉਹ ਇਹ ਗੱਲ ਕਹਿੰਦੇ ਵੀ ਸਾਡੀ ਐਤਕੀ ਹਾਲਤ ਬਹੁਤ ਮਾੜੀ ਹੋ ਗਈ, ਸਾਡੀ ਤਾਂ ਕਾਲੀ ਦੀਵਾਲੀ ਆ। ਇਹਦਾ ਮਤਲਬ ਇਹ ਹੈ ਕਿ ਤੁਹਾਡੇ ਖਿਲਾਫ ਆ। ਆਪਾਂ ਐਵੇਂ ਢਿੱਡ 'ਚ ਕਾਨਾ ਪਾ ਕੇ ਬਹਿ ਜਾਂਦੇ ਆ। ਹਾਂ, ਜਿੱਥੇ ਬੰਦਾ ਗਲਤ ਕੰਮ ਕਰੇ ਉਹਨੂੰ ਗਲਤ ਕਹਿਣਾ ਚਾਹੀਦਾ, ਪਰ ਆਹ ਕੀ ਗੱਲ ਹੋਈ? ਅਖੇ ਜੀ ਬਲੈਕ ਦੀਵਾਲੀ ਤਾਂ ਗੱਲ ਨਹੀਂ ਹੋਣ ਦੇਣੀ ਅਸੀਂ। ਬਲੈਕ ਦੀਵਾਲੀ ਕਿਵੇਂ ਕਹੀ? ਵੀਰੋ, ਦੀਵਾਲੀ ਉਹਦੀ ਕਾਲੀ ਹੀ ਹੁੰਦੀ ਆ ਜਿਹਦੀ ਜੇਬ ਦੇ ਵਿੱਚ ਪੈਸਾ ਨਾ ਹੋਵੇ। ਦੀਵਾਲੀ ਉਹਦੀ ਕਾਲੀ ਹੀ ਹੁੰਦੀ ਹੈ ਜਿਹਦੇ ਪੀਪੇ ਦੇ ਵਿੱਚ ਆਟਾ ਨਾ ਹੋਵੇ।
ਜਿਹੜੇ ਗਰੀਬ ਦੇ ਨਿਆਣੇ ਉਹਦੇ ਮਗਰ ਪੈ ਰਹੇ ਹੋਣ ਵੀ ਸਾਨੂੰ ਦੀਵਾਲੀ ਤੇ ਨਵੇਂ ਕੱਪੜੇ ਚਾਹੀਦੇ ਨੇ, ਪਟਾਕੇ ਚਾਹੀਦੇ ਨੇ, ਖਾਣ ਨੂੰ ਵਧੀਆ ਚੀਜ਼ਾਂ ਚਾਹੀਦੀਆਂ ਨੇ, ਤੇ ਉਸ ਵਿਚਾਰੇ ਦੀ ਪਹੁੰਚ ਚੋਂ ਬਾਹਰ ਹੋਣੇ ਸਾਰੀਆਂ ਗੱਲਾਂ, ਉਹਦੇ ਲਈ ਦੀਵਾਲੀ ਕਾਲੀ ਹੋਈ ਹੁੰਦੀ।
ਜੇ ਤਨਖਾਹਾਂ ਨਾ ਮਿਲਣ, ਜੇ ਤੁਹਾਡੀ ਪੈਨਸ਼ਨ ਵੇਲੇ ਸਿਰ ਨਾ ਆਵੇ, ਦੀਵਾਲੀ ਕਾਲੀ ਹੀ ਹੁੰਦੀ ਆ।
ਜੇ ਕਿਸੇ ਦੇ ਘਰ 'ਚ ਕੋਈ ਮਰਗ ਹੋਈ ਹੋਵੇ ਤਾਂ ਦੀਵਾਲੀ ਕਾਲੀ ਹੋਈ ਹੁੰਦੀ ਹੈ।
ਤੇ ਤੁਸੀਂ ਇਸ ਗੱਲ ਨੂੰ ਸਮਝਦੇ ਹੀ ਨਹੀਂ। ਤੁਸੀਂ ਤਾਂ ਇੱਧਰ ਲਾਂਗੜ ਚੱਕ ਲਿਆ। ਅੱਜ ਕੱਲ ਦੌਰ ਹੋਰ ਚੱਲਿਆ ਹਰਮਨ ਜੀ, ਕਮਰੇ ਦੇ ਵਿੱਚ ਬਹਿ ਕੇ ਮੋਬਾਈਲ ਕਰ ਲਓ ਔਨ, ਛੱਡਾਂਗੇ ਨਹੀਂ ਅਸੀਂ, ਛੱਡਾਂਗੇ ਨਹੀਂ, ਇਹ ਤੁਸੀਂ ਜਾਣਦੇ ਨਹੀਂ ਅਸੀਂ ਕੌਣ ਹੁੰਨੇ ਆ।
ਇੱਕ ਗੱਲ ਭੁੱਲ ਗਏ ਤੁਸੀਂ, ਦਰਵਾਜ਼ੇ ਨੂੰ ਵੀ ਕੁੰਡੀ ਲਾ ਲੈਂਦੇ ਨੇ ਕਈ।
ਹਾਂ, ਦਰਵਾਜ਼ੇ ਨੂੰ ਕੁੰਡੀ ਲਾ ਲੈਂਦੇ ਵੀ ਕੋਈ ਅੰਦਰ ਨਾ ਆਵੇ। ਅੜਿੰਗਣਾ ਬੰਦ ਕਰੋ। ਸਾਰੇ ਹੀ ਧਰਮਾਂ ਦਾ ਬਹੁਤ ਸਤਿਕਾਰ। ਦੀਵਾਲੀ ਨੂੰ ਸਾਰੇ ਰਲ ਕੇ ਮਨਾਉਂਦੇ। ਦੀਵਾਲੀ ਦੀ ਖੂਬਸੂਰਤੀ ਇਹ ਆ, ਹਿੰਦੂ ਭਾਈਚਾਰਾ ਬਹੁਤ ਸਤਿਕਾਰਯੋਗ ਆ।
ਇੱਕ ਨਾ ਹੂੰ
ਪਰ ਇਸ ਗਾਣੇ ਦੇ ਵਿੱਚ ਹਰਮਨ ਜੀ ਕੋਈ ਧਾਰਮਿਕ ਗੱਲ ਨਹੀਂ ਗੀ। ਮੈਂ ਕੋਈ ਵਕਾਲਤ ਨਹੀਂ ਕਰਦਾ, ਜੋ ਦਿਸ ਰਿਹਾ ਮੈਂ ਤਾਂ ਉਹਦੇ ਮੁਤਾਬਕ ਕਹਿਣਾ।
ਨਾਲੇ ਇੱਕ ਨਾ ਬੇਨਤੀ ਹੈ ਸਾਰਿਆਂ ਨੂੰ, ਹਿੰਦੂ ਧਰਮ ਕੱਲਾ ਕਿਸੇ ਇੱਕ ਸ਼ਖਸ ਦਾ ਨਹੀਂ ਹੈ, ਸਿੱਖ ਧਰਮ ਵੀ ਕੱਲਾ ਕਿਸੇ ਇੱਕ ਬੰਦੇ ਦਾ ਨਹੀਂ ਹੈ, ਮੁਸਲਿਮ ਧਰਮ, ਈਸਾਈ ਧਰਮ, ਜੈਨ ਧਰਮ, ਜਿੰਨੇ ਵੀ ਧਰਮ ਨੇ ਉਹ ਕਿਸੇ ਇੱਕ ਬੰਦੇ ਦੇ ਨਹੀਂ, ਉਹ ਸਾਰਿਆਂ ਦੇ ਨੇ ਤੇ ਸਾਰਿਆਂ ਦੇ ਸਾਂਝੇ ਨੇ।
ਹਾਂ ਹੂੰ
ਹਰ ਚੀਜ਼ ਨੂੰ ਧਰਮ ਦੀ ਰੰਗਤ ਦੇਣਾ ਬੰਦ ਕਰੋ।
ਹੂੰ
ਅੱਗੇ ਪੰਜਾਬ ਨੇ ਬਹੁਤ ਕੁਝ ਹੰਢਾਇਆ, ਪੰਜਾਬੀਆਂ ਨੇ ਬਹੁਤ ਕੁਝ ਹੰਢਾਇਆ। ਆਪਾਂ ਜੇ ਪਿਆਰ ਦਾ ਸੁਨੇਹਾ ਨਹੀਂ ਦੇ ਸਕਦੇ ਤਾਂ ਨਫ਼ਰਤ ਦਾ ਸੁਨੇਹਾ ਦੇਣਾ ਬੰਦ ਕਰੀਏ, ਬਹੁਤ ਹੋ ਗਿਆ।
ਹੂੰ
ਆਪਾਂ ਹਰ ਗੱਲ ਨੂੰ ਮੁੱਦਾ ਜਿਹੜਾ ਉਹ ਘੁਮਾ ਕੇ ਧਰਮ ਤੇ ਲਿਆਉਣਾ ਹੁੰਦਾ, ਕਿਉਂ ਬਈ?
ਸਿਰਫ ਆਪਾਂ ਆਪਦੀ ਖਬਰ ਬਣਾਉਣ ਦੇ ਲਈ ਵੀ ਮੇਰੀ ਖਬਰ ਬਣ ਜੇ, ਮੈਂ ਲੋਕਾਂ ਦੇ ਨਜ਼ਰ ਦੇ ਵਿੱਚ ਆ ਜਾ। ਤੁਸੀਂ ਐ ਕਰੋ, ਜਿਨ੍ਹਾਂ ਨੇ ਇਹ ਬਲੈਕ ਦੀਵਾਲੀ ਦੇ ਉੱਤੇ ਟਿੱਪਣੀਆਂ ਕੀਤੀਆਂ ਨਾ ਵੀ ਭਾਈ ਛੱਡਾਂਗੇ ਨਹੀਂ, ਇਹਨੂੰ ਪ੍ਰੋਗਰਾਮ ਨਹੀਂ ਦੇਣੇ, ਇਹਦਾ ਐ ਕਰ ਦਿਆਂਗੇ, ਤੁਸੀਂ ਆਪਦੀ ਪੋਸਟ ਦੇ ਥੱਲੇ ਕਮੈਂਟ ਵੇਖ ਲਓ, ਗੱਲਾਂ ਛੱਡੋ।
ਸਭ ਤੋਂ ਵੱਡੀ ਗੱਲ ਇਹ ਟਹਿਣਾ ਸਾਹਿਬ, ਮੈਂ ਆਪਣੀ ਜ਼ਿੰਦਗੀ 'ਚ ਬਲੈਕ ਦੀਵਾਲੀ ਸ਼ਬਦ ਪਹਿਲੀ ਵਾਰ ਨਹੀਂ ਸੁਣਿਆ ਕੋਈ, ਇਹ ਬਹੁਤ ਵਾਰ ਸੁਣਿਆ। ਇਹ ਤੋਂ ਪਹਿਲਾਂ ਵੀ
ਦਸ ਸਾਲਾਂ ਤੋਂ ਤਾਂ ਮੈਂ ਪੜ੍ਹਦਾ, ਜਦੋਂ ਦਸ ਸਾਲਾਂ ਤੋਂ ਖਬਰਾਂ ਪੜ੍ਹਦੇ ਆ ਨਾ, ਉਦੋਂ ਇਹ ਗੱਲ ਕਹਿੰਦੇ ਜੀ ਕਿ ਐਤਕੀ ਕਾਲੀ ਦੀਵਾਲੀ ਫਲਾਣੇ ਫਲਾਣੇ ਮੁਲਾਜ਼ਮ ਵਰਗ ਨੇ ਮਨਾਈ, ਉਹਨਾਂ ਨੇ ਐਲਾਨ ਕੀਤਾ ਸਰਕਾਰੀ ਨੀਤੀਆਂ ਦੇ ਖਿਲਾਫ ਕਾਲੀ ਦੀਵਾਲੀ ਮਨਾਉਣ ਦੀ ਗੱਲ ਕੀਤੀ,
ਜੀ। ਹਾਂ, ਉਦੋਂ ਤਾਂ ਕੋਈ ਨਹੀਂ ਬੋਲੇ ਤੁਸੀਂ।
ਉਦੋਂ ਖਬਰ ਨਹੀਂ ਬਣਦੀ।
ਹੱਦ ਹੁੰਦੀ ਕਿਸੇ ਚੀਜ਼ ਦੀ, ਹਰ ਗੱਲ ਨੂੰ ਘੁਮਾ ਕੇ ਧਰਮ ਤੇ ਲਿਆਓ। ਔਰ ਉਹੋ ਜਿਹੇ ਲੋਕ ਆ ਜਿਹੜੇ ਇਹਨਾਂ ਦੇ ਮਗਰ ਲੱਗ ਜਾਂਦੇ, ਮੈਨੂੰ ਤਾਂ ਉਹਨਾਂ ਦੀ ਨਹੀਂ ਸਮਝ ਆਉਂਦੀ। ਜਿਹੜੀ ਵਾਜਬ ਗੱਲ ਆ ਉਹਦੇ ਤੇ ਤੱਥਾਂ ਦੇ ਤਹਿਤ ਤੁਸੀਂ ਜ਼ਰੂਰ ਗੱਲ ਕਰੋ। ਜੇਕਰ ਕੋਈ ਕਿਸੇ ਧਰਮ ਨੂੰ ਮਾੜਾ ਚੰਗਾ ਕਹਿੰਦਾ ਹੈ, ਜ਼ਰੂਰ ਵਿਰੋਧ ਕਰਨਾ ਚਾਹੀਦਾ, ਪਰ ਇਹ ਥੋੜੀ ਹੈ ਤੁਸੀਂ ਹਰ ਗੱਲ ਨੂੰ ਉੱਧਰ ਮੋੜਾ ਦੇ ਦੇਣਾ।
ਉਹ ਵਿਹਲੇ ਆ ਨਾ ਹਰਮਨ ਜੀ, ਅਸਲ ਦੇ ਵਿੱਚ ਵਿਹਲੇ।